ਅੰਮ੍ਰਿਤਸਰ ਸ਼ਹਿਰ ਦੀ ਇੱਕ ਸ਼ਾਂਤ ਗਲੀ ਵਿੱਚ ਰਾਤ ਦੇ 10 ਵਜੇ ਤੱਕ ਬਹੁਤ ਚਹਿਲ-ਪਹਿਲ ਰਹਿੰਦੀ ਸੀ। ਪਰ ਉਸ ਰਾਤ ਗਲੀ ਵਿੱਚ ਖ਼ੌਫ਼ ਦਾ ਸਾਇਆ ਸੀ, ਕਿਉਂਕਿ ਇੱਕ ਆਖ਼ਰੀ ਮੋਬਾਈਲ ਕਾਲ ਨੇ ਪੂਰੇ ਪਰਿਵਾਰ ਦੀ ਜ਼ਿੰਦਗੀ ਹਿਲਾ ਕੇ ਰੱਖ ਦਿੱਤੀ। ਸੁਖਦੇਵ ਸਿੰਘ ਇੱਕ ਰਿਟਾਇਰਡ ਅਧਿਆਪਕ ਸੀ, ਜੋ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਉਸ ਦਾ ਪੁੱਤਰ ਗੁਰਪ੍ਰੀਤ IT company ਵਿੱਚ ਨੌਕਰੀ ਕਰਦਾ ਸੀ ਅਤੇ ਧੀ ਸਿਮਰਨ ਯੂਨੀਵਰਸਿਟੀ ਵਿੱਚ ਪੜ੍ਹਦੀ ਸੀ। ਘਰ ਬਾਹਰੋਂ ਆਮ ਲੱਗਦਾ ਸੀ, ਪਰ ਅੰਦਰਲੇ ਮਾਹੌਲ ਵਿੱਚ ਤਣਾਅ ਸੀ। ਇੱਕ ਰਾਤ ਗੁਰਪ੍ਰੀਤ ਨੂੰ ਇੱਕ ਅਣਜਾਣ ਨੰਬਰ ਤੋਂ ਕਾਲ ਆਈ, ਜਿਸ ਵਿੱਚ ਸਿਰਫ਼ ਦੋ ਸ਼ਬਦ ਸੁਣਾਈ ਦਿੱਤੇ, "ਸੱਚ ਬਾਹਰ ਆਵੇਗਾ।" ਅਗਲੀ ਸਵੇਰ ਉਹ ਘਰੋਂ ਗਾਇਬ ਸੀ। ਉਸ ਦੀ ਗੱਡੀ ਖਾਲੀ ਮਿਲੀ ਅਤੇ ਫ਼ੋਨ ਬੰਦ ਸੀ। ਪਰਿਵਾਰ ਵਿੱਚ ਹਾਹਾਕਾਰ ਮੱਚ ਗਿਆ ਤੇ ਲੋਕ ਗੱਲਾਂ ਕਰਨ ਲੱਗ ਪਏ। ਇੰਸਪੈਕਟਰ ਕਮਲਜੀਤ ਕੌਰ ਕੇਸ ਦੀ ਜਾਂਚ ਲਈ ਆਈ। ਉਸ ਨੇ ਕਾਲ ਰਿਕਾਰਡਰ ਚੈੱਕ ਕੀਤੇ ਤਾਂ ਪਤਾ ਲੱਗਾ ਕਿ ਗੁਰਪ੍ਰੀਤ ਨੇ ਕੰਪਨੀ ਵਿੱਚ ਕੁਝ ਵੱਡੇ ਫਰਾਡ ਦਾ ਖੁਲਾਸਾ ਕਰਨ ਲਈ ਸਬੂਤ ਇਕੱਠੇ ਕੀਤੇ ਸਨ ਅਤੇ ਉਸ ਨੂੰ ਧਮਕੀਆਂ ਮਿਲ ਰਹੀਆਂ ਸਨ। ਪਰਿਵਾਰ ਵਿੱਚ ਵੀ ਸ਼ੱਕ ਵਧਣ ਲੱਗਾ, ਕਿਉਂਕਿ ਸ਼ਮਸ਼ੇਰ ਸਿੰਘ ਚਾਹੁੰਦਾ ਸੀ ਕਿ ਪੁੱਤਰ ਇੱਥੇ ਰਹੇ, ਪਰ ਗੁਰਪ੍ਰੀਤ ਕੈਨੇਡਾ ਜਾਣ ਦੀ ਤਿਆਰੀ ਕਰ ਰਿਹਾ ਸੀ ਅਤੇ ਸਿਮਰਨ ਕਹਿੰਦੀ ਸੀ ਕਿ ਉਸ ਦਾ ਭਰਾ ਕਈ ਦਿਨਾਂ ਤੋਂ ਡਰੇ ਹੋਏ ਜੀਵਨ ਵਿੱਚ ਸੀ। 3 ਦਿਨ ਬਾਅਦ ਉਸ ਦਾ ਫ਼ੋਨ ਇੱਕ ਹੋਟਲ ਦੇ ਕਮਰੇ ਤੋਂ ਮਿਲਿਆ, ਜਿੱਥੇ CCTV ਵਿੱਚ ਉਹ ਆਪਣੇ ਕੰਪਨੀ ਦੇ ਸੀਨੀਅਰ ਮੈਨੇਜਰ ਨਾਲ ਮਿਲਦਾ ਦਿਸਿਆ। ਫੁਟੇਜ ਵੇਖ ਕੇ ਪਰਿਵਾਰ ਹੈਰਾਨ ਰਹਿ ਗਿਆ।
ਅਤੇ ਸ਼ਮਸ਼ੇਰ ਦਾ ਚਿਹਰਾ ਫਿੱਕਾ ਪੈ ਗਿਆ। ਸੁਖਦੇਵ ਦਾ ਚਿਹਰਾ ਫਿੱਕਾ ਪੈ ਗਿਆ, ਕਿਉਂਕਿ ਗੁਰਪ੍ਰੀਤ ਨੇ ਉਸਨੂੰ ਪਹਿਲਾਂ ਹੀ ਕਿਹਾ ਸੀ ਕਿ ਜੇ ਕੁਝ ਹੋ ਗਿਆ ਤਾਂ ਉਸ ਦੇ ਲੈਪਟਾਪ ਵਿੱਚ ਸਾਰੇ ਸਬੂਤ ਹਨ। ਜਦੋਂ ਲੈਪਟਾਪ ਮਿਲਿਆ ਤਾਂ ਉਸ ਵਿੱਚ ਕੰਪਨੀ ਦੇ ਕਰੋੜਾਂ ਦੇ ਗਬਨ ਦੇ ਸਬੂਤ ਸਨ, ਪਰ ਨਾਲ ਹੀ ਪਰਿਵਾਰਕ ਰਾਜ਼ ਵੀ ਲੁਕੇ ਹੋਏ ਸਨ, ਜਿੱਥੇ ਗੁਰਪ੍ਰੀਤ ਨੇ ਲਿਖਿਆ ਸੀ ਕਿ ਉਸ ਦੀ ਮਾਂ ਦੀ ਮੌਤ ਕੁਦਰਤੀ ਨਹੀਂ ਸੀ, ਸਗੋਂ ਜਾਇਦਾਦ ਦੇ ਝਗੜੇ ਵਿੱਚ ਦਬਾਅ ਕਾਰਨ ਉਸ ਦੀ ਜਾਨ ਗਈ ਸੀ। ਇਹ ਪੜ੍ਹ ਕੇ ਸਭ ਦੇ ਹੋਸ਼ ਉੱਡ ਗਏ, ਕਿਉਂਕਿ ਸਾਲਾਂ ਪਹਿਲਾਂ ਉਸ ਦੀ ਮਾਂ ਦੀ ਮੌਤ ਦਿਲ ਦੇ ਦੌਰੇ ਵਾਂਗ ਦੱਸੀ ਗਈ ਸੀ। ਇੰਸਪੈਕਟਰ ਨੇ ਪੁਰਾਣੇ ਰਿਕਾਰਡ ਖੋਲ੍ਹੇ ਤਾਂ ਇਹ ਸੱਚ ਸਾਹਮਣੇ ਆ ਗਿਆ ਅਤੇ ਹੁਣ ਗੁਰਪ੍ਰੀਤ ਦਾ ਗਾਇਬ ਹੋਣਾ ਸਿਰਫ਼ ਕੰਪਨੀ ਦੇ ਫਰਾਡ ਨਾਲ ਨਹੀਂ, ਸਗੋਂ ਪਰਿਵਾਰਕ ਰਾਜ਼ ਨਾਲ ਵੀ ਜੁੜਿਆ ਸੀ। ਆਖ਼ਿਰ ਪੁਲਿਸ ਨੇ ਕੰਪਨੀ ਦੇ ਮੈਨੇਜਰ ਨੂੰ ਗ੍ਰਿਫ਼ਤਾਰ ਕੀਤਾ, ਜਿਸ ਨੇ ਕਬੂਲਿਆ ਕਿ ਉਸ ਨੇ ਗੁਰਪ੍ਰੀਤ ਨੂੰ ਧਮਕਾ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਗੁਰਪ੍ਰੀਤ ਨੇ ਹਿੰਮਤ ਦਿਖਾਈ ਅਤੇ ਗਵਾਹੀ ਦੇ ਕੇ ਸੱਚ ਬਾਹਰ ਲਿਆਇਆ। ਅਦਾਲਤ ਵਿੱਚ ਗੁਰਪ੍ਰੀਤ ਨੇ ਕਿਹਾ ਕਿ ਸੱਚ ਕਦੇ ਨਾ ਕਦੇ ਸਾਹਮਣੇ ਆ ਹੀ ਜਾਂਦਾ ਹੈ। ਝੂਠ ਦੇ ਸਹਾਰੇ ਨਾ ਪਰਿਵਾਰ ਚੱਲ ਸਕਦਾ ਹੈ, ਨਾ ਹੀ ਸਮਾਜ। ਉਸ ਦੀ ਇਹ ਗਵਾਹੀ ਸਿਰਫ਼ ਕੰਪਨੀ ਦੇ ਅਪਰਾਧ ਨਹੀਂ, ਬਲਕਿ ਘਰ ਦੇ ਅੰਦਰਲੇ ਭੇਤਾਂ ਨੂੰ ਵੀ ਖੋਲ੍ਹ ਗਈ ਅਤੇ ਪਰਿਵਾਰ ਨੂੰ ਮਜਬੂਰ ਕਰ ਗਈ ਕਿ ਉਹ ਆਪਣੇ ਭੂਤਕਾਲ ਦੇ ਸੱਚ ਨਾਲ ਸਾਹਮਣਾ ਕਰਨ।